ਨਮਸਕਾਰ ਜੀ, ਮੈਂ ਜਤਿੰਦਰ ਕੁਮਾਰ, ਤੁਸੀਂ ਦੇਖ ਰਹੇ ਹੋ Punjab J K News। ਦੱਸ ਦਈਏ ਕਿ ਇਸ ਸਮੇਂ ਅਸੀਂ ਫਿਰ ਕੋਲੀਆਂ ਅੱਡਾ ਜਿੱਥੇ ਪਹੁੰਚੇ ਹੈਗੇ ਹਾਂ। ਪਹਿਲਾਂ ਤਾਂ ਤੁਹਾਨੂੰ ਉਹ ਮੰਜ਼ਰ ਦਿਖਾਈਏ ਜਿਹੜਾ ਤਬਾਹੀ ਦਾ ਮੰਜ਼ਰ ਸੀ, ਜਿੱਥੇ ਹਾਹਾਕਾਰ ਜਿਹੜੀ ਹੈ ਕੁਝ ਦਿਨ ਪਹਿਲਾਂ ਜਿਹੜੀ ਹੈ ਹਾੜ ਦੀ ਮਾਰ ਦੇ ਨਾਲ ਪਈ ਸੀ। ਇਹ ਤਸਵੀਰਾਂ ਹੈਗੀਆਂ ਉਸੇ ਹੀ ਏਰੀਏ ਦੇ ਵਿੱਚ ਜਿੱਥੇ ਕਦੇ ਨਾ ਕਦੇ ਕੋਈ ਬਸਤੀ ਜਿਹੜੀ ਅ, ਕੁਛ ਸਮਾਂ ਪਹਿਲੇ ਵਸਦੀ ਸੀ, ਗੁੱਜਰ ਬਸਤੀ ਸੀ। ਇੱਥੇ ਕਾਫੀ ਪਰਿਵਾਰ ਜਿਹੜੇ ਰਹਿੰਦੇ ਸੀ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਮੰਜੇ ਜਿਹੜੇ ਉਹਨਾਂ ਦੇ ਅਜੇ ਵੀ ਜਿਹੜੇ ਦਰਿਆ ਦੇ ਵਿੱਚ ਜਿਹੜੇ ਅ, ਲੱਭਦੇ ਨਜ਼ਰ ਆ ਰਹੇ ਹਨ। ਉੱਥੇ ਹੀ ਤੁਹਾਨੂੰ ਇਹ ਦਿਖਾ ਦਈਏ, ਇਹ ਬੋਰ ਹੈਗਾ ਮੇਰੇ ਹਿਸਾਬ ਨਾਲ ਉਹਨਾਂ ਦਾ, ਜਿੱਥੋਂ ਉਹ ਪਾਣੀ ਅ, ਜਿਹੜਾ ਡੰਗਰ ਵੱਛਿਆਂ ਨੂੰ ਪਿਲਾਉਂਦੇ ਸੀਗੇ। ਦੂਸਰਾ ਤੁਸੀਂ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਘਰ ਜਿਹੜੇ ਢਹਿ ਢੇਰੀ ਬਿਲਕੁਲ ਹੋ ਚੁੱਕੇ ਹਨ। ਐਸੀ ਕੁਦਰਤ ਦੀ ਜਿਹੜੀ ਮਾਰ ਪਈ ਹੈਗੀ ਆ, ਹੱਸਦੇ ਵਸਦੇ ਜਿਹੜੇ ਘਰ ਜਿਹੜੇ ਉੱਜੜ ਗਏ ਹਨ। ਇੱਥੇ ਜੇ ਗੱਲ ਕਰੀਏ ਤਾਂ ਦੱਸਿਆ ਜਾ ਰਿਹਾ ਕਿ ਪੰਦਰਾਂ ਘਰ ਜਿਹੜੇ ਅ, ਇਸ ਏਰੀਏ ਦੇ ਵਿੱਚ ਲਾਗੇ ਲਾਗੇ ਵਸਦੇ ਸੀ, ਗੁੱਜਰ ਬਸਤੀ ਸੀ। ਇੱਥੇ ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਮੋਟਰਸਾਈਕਲ ਹੈਗਾ, ਮੋਟਰਸਾਈਕਲ ਵੀ ਇੱਥੇ ਹੀ ਜਿਹੜਾ ਦਰਿਆ ਦੇ ਵਿੱਚੋਂ ਅ, ਜਿਨ੍ਹਾਂ ਦੇ ਘਰ ਸੀ ਸ਼ਾਇਦ ਉਹਨਾਂ ਵੱਲੋਂ ਕੱਢਿਆ ਗਿਆ ਹੋਵੇਗਾ, ਖੜਾ ਕੀਤਾ ਹੈਗਾ। ਇੱਥੇ ਲਗਾਤਾਰ ਦੱਸ ਦਈਏ ਘਰ ਦੇ ਨਾਲ ਨਾਲ ਇੱਕ ਮਸਜਿਦ ਸੀ ਜਿੱਥੇ ਗੁੱਜਰ ਭਾਈਚਾਰਾ ਜਿਹੜਾ ਆ ਅ, ਜਿਹੜੇ ਆਪਣੇ ਇਕੱਠੇ ਹੋ ਕੇ ਈਦ ਵਾਲੇ ਦਿਨ ਜਿਹੜੀ ਹੈ ਅ, ਮੁਬਾਰਕਬਾਦ ਪੂਰੇ ਦੇਸ਼ ਨੂੰ ਦਿੰਦੇ ਸੀ ਤੇ ਉਸ ਕੁਦਰਤ ਦੇ ਅੱਗੇ ਜਿਹੜਾ ਆ ਮੱਥਾ ਟੇਕ ਕੇ ਹਰ ਇੱਕ ਘਰ ਦੇ ਵਾਸਤੇ ਅ, ਜਿਹੜੀ ਦੁਆ ਕਰਦੇ ਸੀ। ਪਰ ਗੱਲ ਕਰੀਏ ਇਹ ਆਫਤ ਨੇ ਜਿਹੜਾ ਆ ਸਾਰੇ ਲੋਕਾਂ ਦੇ ਵਿੱਚ ਜਿਹੜਾ ਆ ਕਾਫੀ ਜਿਹੜਾ ਆ ਅ, ਡਰ ਪੈਦਾ ਕਰ ਦਿੱਤਾ। ਤਸਵੀਰਾਂ ਤੁਸੀਂ ਇਹ ਦੇਖ ਸਕਦੇ ਹੋ ਵੀ ਇਹ ਧੂਸੀ ਬੰਨ੍ਹ ਵੀ ਜਿਹੜਾ ਬੰਨਿਆ ਹੋਇਆ ਬੋਰੀਆਂ ਦੇ ਨਾਲ, ਕਿੰਨੀ ਡੂੰਘਾਈ ਤੋਂ ਲੈ ਕੇ ਕਿੰਨੀ ਹਾਈਟ ਤੱਕ ਜਿਹੜੀ ਹੈ ਬੋਰੀਆਂ ਪਈਆਂ ਹੈਗੀਆਂ, ਦੁਕਾਨਾਂ ਹੈਗੀਆਂ, ਬਿਲਕੁਲ ਉਹ ਪਿੱਛੇ ਘਰ ਹੈਗੇ ਨੇ। ਉੱਥੇ ਹੀ ਗੱਲ ਕਰੀਏ ਤਾਂ ਘਰਾਂ ਦਾ ਕੁਝ ਸਮਾਨ ਵੀ ਇੱਥੇ ਜਿਹੜੇ ਨੌਜਵਾਨ ਕੱਢਦੇ ਨਜ਼ਰ ਆਏ ਹਨ। ਉਹਨਾਂ ਵੱਲੋਂ ਇੱਕ ਇੱਕ ਚੀਜ਼ ਜਿਹੜੀ ਆਪਣੇ ਘਰ ਦੀ ਧਲੋਫੀ ਜਾ ਰਹੀ ਹੈ ਵੀ ਕੁਛ ਨਾ ਕੁਛ ਸਾਨੂੰ ਮਿਲ ਜੇ ਜਿਹੜਾ ਅ, ਸਾਡੇ ਘਰ ਦਾ ਡੁੱਬਿਆ ਹੈਗਾ। ਹੁਣ ਵੀ ਇੱਕ ਸ਼ਖਸ ਜਿਹੜਾ ਹੈ ਨਾਲ ਦੇ ਘਰ ਦਾ ਸੀ, ਉਹਨਾਂ ਵੱਲੋਂ ਅ, ਸਮਾਨ ਕੱਢ ਕੇ ਉਹਨਾਂ ਨੂੰ ਦੇ ਰਿਹਾ ਸੀ। ਉੱਥੇ ਹੀ ਤੁਹਾਨੂੰ ਜਿਹੜੀ ਉਸ ਅ, ਸ਼ਖਸ ਨਾਲ ਗੱਲਬਾਤ ਹੋਈ ਹੈ ਇਸ ਪੂਰੇ ਮੰਜ਼ਰ ਨੂੰ ਲੈ ਕੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਤੇ ਦੂਸਰਾ ਤੁਹਾਨੂੰ ਦਿਖਾ ਦਈਏ, ਇਹ ਜੰਗਲਾਤ ਹੈਗੀ ਹੈ ਲਾਗੇ, ਪੂਰਾ ਦਰਿਆ ਕਿਸ ਤਰ੍ਹਾਂ ਜਿਹੜਾ ਬਿਲਕੁਲ ਹੀ ਅ, ਸ- ਕਹਿੰਦੇ ਨੇ ਸ਼ਾਂਤ ਹੋ ਚੁੱਕਿਆ ਹੈਗਾ।
ਜਿਸ ਤਰ੍ਹਾਂ ਕਿ ਇਸ ਨੂੰ ਪਤਾ ਹੀ ਨਹੀਂ ਕਿ ਮੈਂ ਕਿੱਡੀ ਮਾਰ ਜਿਹੜੀ ਹੈ ਕੀਤੀ ਹੈਗੀ ਹੈ। ਪਰ ਗੱਲ ਕਰੀਏ, ਕੁਦਰਤ ਦੀ ਮਾਰ ਦੇ ਅੱਗੇ ਕੋਈ ਵੀ ਜ਼ੋਰ ਕਿਸੇ ਦਾ ਨਹੀਂ ਚੱਲਦਾ ਹੈਗਾ। ਇਹ ਆਫਤ ਦੇ ਨਾਲ ਜਿਹੜਾ ਲੋਕਾਂ ਨੇ ਜੂਝਣਾ ਸੀ, ਉਹ ਜੂਝ ਰਿਹਾ ਹੈ। ਪਰ ਹੁਣ ਜਿਹੜੀ ਆ ਸਰਕਾਰ ਵੱਲ ਵੀ ਸਰ- ਅ, ਲੋਕਾਂ ਦਾ ਧਿਆਨ ਹੈਗਾ ਕਿ ਸਰਕਾਰ ਸਾਨੂੰ ਕਦੋਂ ਸਾਡਾ ਇਸ ਨੁਕਸਾਨ ਦੀ ਭਰਪਾਈ ਅ, ਸਾਨੂੰ ਥੋੜ੍ਹੀ ਬਹੁਤੀ ਦੇਗੀ ਤੇ ਅਸੀਂ ਜਿਹੜਾ ਪੈਰਾਂ ਤੇ ਆ ਸਕੀਏ। ਸੁਣਾਉਂਦੇ ਜੋ ਉਸ ਅ, ਸ਼ਖਸ ਨਾਲ ਗੱਲਬਾਤ ਹੋਈ ਹੈ ਤੇ ਨਾਲੇ ਤਸਵੀਰਾਂ ਤੁਸੀਂ ਇਸ ਵ- ਬਿਆ- ਵੀਰਾਨ ਜਗ੍ਹਾ ਦੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਅ, ਘਰ ਜਿਹੜੇ ਮਲੀਆਮੇਟ ਹੋਏ ਹਨ। ਤਦ ਤੱਕ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ Punjab JK news.
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਾਲਾ ਚੰਦਰਾ ਹੈ।
ਕਾਲੇ, ਕਿੱਥੇ ਰਹਿੰਦੇ ਹੋ ਤੁਸੀਂ?
ਅੱਡੇ 'ਚ ਹੀ ਰਹਿਣਾ ਮੈਂ।
ਕੋਲੀ ਅੱਡੇ 'ਚ?
ਅੱਡੇ 'ਚ ਹੀ, ਖੁੱਲ੍ਹੇ।
ਕੀ ਹਾਲਾਤ ਨੇ ਹੁਣ? ਕਹਿੰਦੇ ਪਿਛਲੇ ਦਿਨੀ ਪਾਣੀ ਬੜਾ ਪਿਆ ਸੀ, ਲਾਗੇ ਘਰ ਸੀਗੇ, ਕਾਫੀ ਰੁੜ ਰੜ ਗਏ ਨੇ।
ਆਹੋ, ਘਰ ਸਾਰੇ ਰੁੜ ਗਿਆ, ਪਾਣੀ ਕਾਫੀ ਆ ਗਿਆ ਸੀ ਤੇ ਨੁਕਸਾਨ ਬੜਾ ਹੋਇਆ ਲੋਕਾਂ ਦੇ।
ਕਿੰਨੇ ਕੁ ਘਰ ਸੀਗੇ ਸਾਹਮਣੇ ਲੱਭ ਰਹੇ ਜਿਹੜੇ ਰੁੜੇ ਹੋਏ?
ਉਹ ਹੋਏਗਾ ਕੋਈ ਪੰਦਰਾਂ ਵੀਹ ਘਰ।
ਇਹਨਾਂ ਦਾ ਕੁਛ ਨੁਕਸਾਨ ਕਿੰਨਾ ਕੁ?
ਬੜਾ ਨੁਕਸਾਨ ਹੈ, ਸਾਰੇ ਨੁਕਸਾਨ ਹੀ ਨੁਕਸਾਨ ਹੈ, ਸਾਰੇ ਕੁਛ ਰੁੜ ਗਿਆ।
ਤੇ ਹੁਣ ਕੀ ਹਾਲਾਤ ਨੇ? ਕੋਈ ਸਮਾਨ ਸਮੂਨ ਇਹਨਾਂ ਦਾ ਲੱਭਿਆ ਕਿਸ ਤਰ੍ਹਾਂ?
ਕੁਛ ਨਹੀਂ ਲੱਭਿਆ।
ਕੋਈ ਸਰਕਾਰ ਵੱਲੋਂ ਮਦਦ ਇਹਨਾਂ ਦੀ ਕੀਤੀ ਜਾ ਰਹੀ ਹੈ ਕਿ ਜਾਂ ਨਹੀਂ?
ਸਰਕਾਰ ਵੱਲੋਂ ਮਦਦ ਕਰਨਾ ਚਾਹੀਦਾ।
ਤੁਸੀਂ ਵੀ ਸਮਾਨ ਇੱਥੇ ਲੱਭ ਰਹੇ ਸੀ?
ਉਹ ਜਿਹੜਾ ਸਮਾਨ ਸਾਹਮਣੇ ਲੱਭ ਜਾਂਦਾ, ਉਹ ਲੈ ਕੇ ਦੇਣਾ ਹੋਣਾ, ਮਾੜਾ ਮੋਟਾ ਪਾਈਪ ਪੂਈਪ, ਬਸ ਇੰਨਾ ਕੁ ਹੀ।
ਕਿਹਾ ਗਿਆ ਕਿਸੇ ਵੱਲੋਂ ਵੀ ਤੁਹਾਨੂੰ ਸਮਾਨ ਵੀ ਇੱਥੇ ਲੱਭਿਆ ਗਿਆ ਕਹਿੰਦੇ?
ਆਹੋ, ਮੈਨੂੰ ਕਿਹਾ ਸੀ, ਇਹ ਘਰ ਵਾਲੇ ਨੇ ਕਿਹਾ ਸੀ, ਇੱਥੇ ਨਾ ਆਂਦਾ ਤੂੰ ਤੋ ਕੁਛ ਲੱਭਦਾ ਤੋ ਸਾਨੂੰ ਦੇ ਦੀ।
ਕਿੰਨਾ ਕੁ ਸਮਾਨ ਲੱਭਿਆ ਹੁਣ ਤੱਕ?
ਹੁਣ ਤੱਕ ਤੋਂ ਬਸ ਦੋ ਪਾਈਪ ਹੀ ਲੱਭਿਆ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਨਾਜੀਆ।
ਕਿਹੜੀ ਜਗ੍ਹਾ ਰਹਿੰਦੇ ਹੋ ਤੁਸੀਂ?
ਅਸੀਂ ਕੋਲੀਆਂ ਰਹਿੰਦੇ ਹਾਂ ਅੱਡੇ 'ਚ।
ਪਿਛਲੇ ਦਿਨ ਜਿਹੜਾ ਨੁਕਸਾਨ ਹੋਇਆ ਹੜ੍ਹਾਂ ਦੇ ਨਾਲ, ਤੁਹਾਡੇ ਘਰ ਵੀ ਸੀਗੇ ਇੱਥੇ ਜਿਹੜੇ ਹੜ੍ਹ ਦੀ ਚਪੇਟ 'ਚ ਆਏ ਨੇ?
ਹਾਂਜੀ, ਸਾਡੇ ਵੀ ਘਰ ਹੈਗੇ ਸੀ, ਪੰਦਰਾਂ ਵੀਹ ਘਰ ਸੀ ਜਿਹੜੇ ਸਾਰੇ ਇਸ ਪਾਣੀ ਦੇ ਵਿੱਚ ਰੁੜ ਗਏ ਨੇ।
ਕਿੰਨਾ ਕੁ ਨੁਕਸਾਨ ਹੋਇਆ ਸੀਗਾ?
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੈ, ਸਿਰਫ ਸਾਡੇ ਬੱਚੇ ਬੁੱਚੇ ਸਿਰਫ ਬਚੇ, ਬਾਕੀ ਸਭ ਕੁਝ ਰੁੜ ਗਿਆ।
ਕਹਿੰਦੇ ਨੇ ਇੱਕ ਪਰਿਵਾਰ ਉਹ ਵੀ ਸੀਗਾ ਜਿਨ੍ਹਾਂ ਦੇ ਵਿੱਚੋਂ ਚਾਰ ਜੀ ਉਹਨਾਂ ਦੇ ਰੁੜ ਗਏ ਸੀਗੇ।
ਹਾਂਜੀ, ਚਾਰ ਜੀ ਰੁੜ ਗਏ ਸੀ ਇੱਕ ਘਰ ਦੇ, ਤੇ ਬੁੱਢੀ ਤੇ ਬਈ ਇੱਕ ਮ- ਕੁੜੀ ਲੱਭੀ ਸੀ, ਦੋ ਬੱਚੇ ਨਹੀਂ ਲੱਭੇ।
ਇਹ ਜਿਹੜੇ ਪਿੱਛੇ ਅਹਲੇ ਹਾਲਾਤ ਬਣੇ ਪਏ ਨੇ ਘਰਾਂ ਦੇ ਉਹ ਦਰਿਆ ਦੇ ਵਿੱਚ, ਉਹ ਤੁਹਾਡੇ ਘਰ ਸੀਗੇ?
ਹਾਂਜੀ, ਸਾਡੇ ਘਰ ਸੀਗੇ ਮੁਝੇ।
ਤੇ ਕਿਸੇ ਤਰ੍ਹਾਂ ਦੀ ਕੋਈ ਹ- ਮਦਦ ਮਿਲੀ ਹੋਏ ਸਰਕਾਰ ਵੱਲੋਂ, ਕਿਉਂਕਿ ਹੁਣ ਤੇ ਹੜ੍ਹ ਨਹੀਂ ਹੈ ਉਸ ਤੋਂ ਬਾਅਦ?
ਤੇ ਨਹੀਂ, ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਮਿਲੀ ਹੈ। ਇੱਦਾਂ ਸਾਡੇ ਮੁਸਲਮਾਨ ਆ ਰਹੇ ਸੀ, ਦੋ ਹਜ਼ਾਰ ਇੱਦਾਂ ਪੰਜ ਇੱਦਾਂ ਮਿਲਦਾ ਪਿਆ ਸੀ ਸਾਨੂੰ ਖਰਚਾ ਪਾਣੀ, ਸਰਕਾਰ ਨੇ ਕੋਈ ਖਰਚਾ ਨਹੀਂ ਦਿੱਤਾ ਹੈ।
ਪਰ ਸਰਕਾਰ ਤੇ ਕਹਿੰਦੀ ਸੀਗੀ ਆ ਕੇ ਇੱਧਰ ਵੀ ਆਪਾਂ ਜਿਹੜੇ ਹੜ੍ਹ ਪੀੜਤ ਹੈਗੇ ਉਹਨਾਂ ਦੀ ਮਦਦ ਕਰਾਂਗੇ, ਮੁਆਵਜ਼ਾ ਦੇਵਾਂਗੇ, ਤੁਹਾਨੂੰ ਨਹੀਂ ਮਿਲਿਆ?
ਨਹੀਂ ਨਹੀਂ ਅੰਕਲ, ਸਾਨੂੰ ਕੋਈ ਸਰਕਾਰ ਵੱਲੋਂ ਕੋਈ ਮਦਦ ਨਹੀਂ ਆ ਰਹੀ ਹੈ ਸਾਨੂੰ।
ਕਿਸੇ ਵੀ ਪਰਿਵਾਰ ਨੂੰ ਨਹੀਂ ਅਜੇ ਤੱਕ ਮਿਲੀ ਮਦਦ ਸਰਕਾਰ
ਅੱਜ ਤੱਕ ਕਿਸੇ ਨੂੰ ਨਹੀਂ ਮਿਲੀ। ਇੱਥੇ ਜਿੰਨੇ ਵੀ ਘਰ ਮੌਜੂਦ ਨੇ, ਜਿੰਨੇ ਵੀ ਅੱਗੇ ਪਿੱਛੇ ਗਏ ਨੇ, ਕਿਸੇ ਨੂੰ ਨਹੀਂ ਮਿਲੀ ਹੋਈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ, ਸਾਡੀ ਮਦਦ ਹੋਣੀ ਚਾਹੀਏ, ਥੋੜ੍ਹੀ ਥੋੜ੍ਹੀ ਬਹੁਤੀ ਸਾਨੂੰ ਰਹਿਣ ਵਾਸਤੇ ਜਗ੍ਹਾ ਮਿਲ ਜੇ, ਅਤੇ ਅਸੀਂ ਇਹੀ ਮੰਗ ਹੈ ਸਾਡੀ, ਹੋਰ ਕੋਈ ਨਹੀਂ।
ਜਿਵੇਂ ਹੁਣ ਤੁਹਾਡੇ ਘਰ ਸੀਗੇ, ਉੱਥੇ ਤੁਸੀਂ ਗਏ ਸੀ, ਕੋਈ ਸਮਾਨ ਸਮੂਨ ਮਿਲਿਆ ਹੋਏ, ਕੋਈ ਜਿੱਦਾਂ ਦੱਬਿਆ ਦੁੱਬਿਆ ਕੁਝ ਮਿਲਿਆ ਤੁਹਾਡਾ?
ਨਹੀਂ ਸਰ, ਸਾਨੂੰ ਕੁਛ ਨਹੀਂ ਮਿਲਿਆ ਹੋਇਆ ਤੋਂ।
ਰੁੜ ਚੁੱਕਾ ਸਾਰਾ?
ਰੁੜ ਚੁੱਕਾ ਹੋਇਆ ਸਾਰਾ।
ਹਾਂਜੀ, ਜਿਹੜੇ ਪਰਿਵਾਰ ਜਿਹੜਾ ਰੁੜਿਆ ਸੀਗਾ, ਉਹ ਕੌਣ ਸੀਗੇ?
ਉਹ ਸਾਡੇ ਆਪਣੇ ਹੀ, ਸਾਡੇ ਮਤਲਬ ਦਾ ਸਾਡੇ ਡੈਡੀ ਦੇ ਭਰਾ ਹੀ, ਸਕੇ ਭਰਾ ਹੀ, ਇਹਦਾ ਚਾਚੇ ਤਾਇਆਂ ਦੇ ਸਕੇ ਭਰਾ ਸੀ।
ਉਹ ਕਿਵੇਂ, ਤੁਹਾਨੂੰ ਕੀ ਲੱਗਦਾ ਕਿਵੇਂ ਰੁੜ ਗਏ ਉਹ, ਕੀ ਬਣਿਆ?
ਉਹ ਰੁੜ ਗਏ ਜਿਵੇਂ ਜਦੋਂ ਪਾਣੀ ਬਹੁਤ ਜ਼ਿਆਦਾ ਆ ਗਿਆ, ਫਿਰ ਸ- ਸਾਡੇ ਉਹਨਾਂ ਦੇ ਡੈਡੀ ਦੀ ਕੋਈ ਪੇਸ਼ ਨਹੀਂ ਚੱਲੀ, ਫਿਰ ਉਹਨਾਂ ਨੂੰ ਜਦੋਂ ਰਹਿ ਗਏ ਪਿੱਛੇ, ਰਾਤ ਦਾ ਕ- ਸਮਾਂ ਸੀ, ਰਹਿ ਗਏ ਅਤੇ ਉਦੋਂ ਉੱਦਾਂ ਹੀ ਰੁੜ ਗਏ।
ਪੱਕਾ।